पुलिस वालों गैंगस्टर्स, ड्रग ट्रैफिक और स्ट्रीट क्राइम के खिलाफ एक विशेष मुहिम चलाई जा रही है और इसे मुहिम के तहत कई तरह के स्पेशल ऑपरेशन प्लैन किए हैं जिसकी समीक्षा करने आज मैं इतने आया सी अज कमिश्नर अमृतसर डी आई जी और बॉर्डर रेंज के चार जिले पठानकोट बटाला गुरदासपुर और अमृतसर देहाती एस दे। एस पीज ਅਹ ਇਹ ਸਾਰੀ ਜਿਹੜੀ ਸਾਡੀ ਸਕੀਮਸ ਚੱਲ ਰਹੀਆਂ ਨੇ ਜਿਹੜੇ ਆਪਰੇਸ਼ਨਸ ਚੱਲ ਰਹੇ ਆ ਇਸ ਦੀ ਸਮੀਖਿਆ ਕੀਤੀ ਗਈ ਨਾਲ ਦੀ ਨਾਲ ਜਿਹੜਾ ਸਾਡਾ ਇਨਵੈਸਟੀਗੇਸ਼ਨ ਦਾ ਇੱਕ ਐਸਪੈਕਟ ਹੈ ਜਿਹੜੇ ਕੇਸਸ ਸਾਡੇ ਪੈਂਡਿੰਗ ਇਨਵੈਸਟੀਗੇਸ਼ਨ ਹੈ ਉਸ ਦੇ ਬਾਰੇ ਵੀ ਤਫਸੀਲ ਨਾਲ ਚਰਚਾ ਕੀਤੀ ਗਈ ਔਰ ਕੀ ਬੋਟਲਨੇਕਸ ਨੇ ਕਿਸ ਤਰ੍ਹਾਂ ਅਸੀਂ ਆਪਣੇ ਜਿਹੜੇ ਜ਼ੇਰ ਤਫਤੀਸ਼ ਕੇਸਸ ਹੈ ਉਹਨਾਂ ਦਾ ਡਿਸਪੋਜ਼ਲ ਕਰ ਸਕੀਏ ਉਸ ਦੇ ਬਾਰੇ ਵੀ ਇੱਕ ਮੀਟਿੰਗ ਕੀਤੀ ਗਈ ਸਾਡੇ ਜਿਵੇਂ ਕਿ ਤੁਸੀਂ ਜਾਣਦੇ ਹੋ ਬਾਰਡਰ ਬੈਲਟ ਹੈ ਬਾਰਡਰ ਬੈਲਟ ਨੂੰ ਸਟਰੈਂਥਨ ਕਰਨ ਲਈ ਅਸੀਂ ਸੈਕੰਡ ਲਾਈਨ ਆਫ ਡਿਫੈਂਸ ਸਥਾਪਿਤ ਕੀਤੀ ਹੈ ਰਾਈਟ ਫਰੋਂ ਫਾਜ਼ਲਕਾ ਟੂ ਪਟਾਨਕੋਟ ਅਗੇ ਬੀਐਸਐਫ ਹੈ ਉਸਦੇ ਪਿੱਛੇ ਪੰਜਾਬ ਪੁਲਿਸ ਦੀ ਇੱਕ ਸੈਕੰਡ ਲਾਈਨ ਆਫ ਡਿਫੈਂਸ ਹੈ ਪੰਜਾਬ ਸਰਕਾਰ ਵੱਲੋਂ 30 ਕਰੋੜ ਰੁਪਏ ਸਾਨੂੰ ਸੈਂਕਸ਼ਨ ਕੀਤੇ ਗਏ ਹੈ ਕੈਮਰੇਜ਼ ਇੰਸਟਾਲ ਕਰਨ ਲਈ ਔਰ ਜਿਹੜੇ ਸਾਡੇ ਵਲਰੇਬਲ ਜਗ੍ਹਾ ਹੈ ਜਿਹੜੇ ਸਟ੍ਰੈਟੈਜਿਕ ਲੋਕੇਸ਼ਨਸ ਤੇ ਅਸੀਂ ਸੀਸੀਟੀਵੀ ਕੈਮਰਾਸ ਲਗਾ ਰਹੇ ਆ ਤਾਂ ਕਿ ਜੜੀ ਵੀ ਕੋਈ ਇਨਫਿਲਟ੍ਰੇਸ਼ਨ ਬਾਰਡਰ ਦੇ ਦੂਜੇ ਪਾਸੇੋਂ ਹੁੰਦੀ ਹੈ ਜਾਂ ਜੜੀ ਵੀ ਸਮਗਲੈਸ ਦੀ ਮੂਵਮੈਂਟ ਹੈ ਉਸ ਨੂੰ ਅਸੀਂ ਡਿਟੈਕਟ ਕਰ ਸਕੀਏ ਔਰ ਮੈਨੂੰ ਖੁਸ਼ੀ ਹੈ ਕਿ ਜਦੋਂ ਦਾ ਸਾਡਾ ਇਹ ਸੈਕੰਡ ਲਾਈਨ ਆਫ ਡਿਫੈਂਸ ਲੱਗਿਆ ਹੋਇਆ ਹੈ ਸਾਡੀ ਵਿਲੇਜ ਡਿਫੈਂਸ ਕਮੇਟੀ ਸਾਡੇ ਨਾਲ ਮਿਲ ਕੇ ਕੰਮ ਕਰ ਰਹੀਆਂ ਨੇ ਇਨ ਇਨਸੀਡੈਂਟਸ ਦੇ ਵਿੱਚ ਕਮੀ ਆਈ ਹੈ ਔਰ ਡਿਟੈਕਸ਼ਨ ਵਧਿਆ ਹੈ ਸਾਡਾ ਡਰੋਨਸ ਦਾ